ਆ ਲੋ, ਬੋਲੋ।
ਭਾਜੀ, ਕੀ ਨਾਮ ਹੈ ਤੁਹਾਡਾ?
ਨਹੀਂ, ਚਲੋ ਕੋਈ ਨਾ, ਤੁਸੀਂ ਚਲਾਨ
ਕੀ ਨਾਮ ਹੈ?
ਹਾਂ, ਨਹੀਂ ਨਹੀਂ, ਚਲਾਨ ਤਾਂ ਹੋਏਗਾ
ਕੱਢਣਾ ਕੱਟ ਦਿਓ, ਕੋਈ ਬਾਤ।
ਨਾਮ ਕੀ ਹੈ ਭਾਈ ਤੁਹਾਡਾ?
ਭਾਜੀ, ਚਲਾਨ ਹੋਏਗਾ।
ਮੇਰਾ ਨਾਮ ਗੁਰਮੁਖ ਸਿੰਘ ਹੈ।
ਦੂਜਾ ਦੂਜੀ ਤੂੰ ਇੱਥੇ ਖੜਾ ਕੇ ਵਿੱਚ ਲੱਗਿਆ ਯਾਰ ਗੱਬੇ।
ਕਿੱਥੇ ਦੇ ਰਹਿਣ ਵਾਲੇ ਭਾਜੀ?
ਕੋਈ ਦੇਖੋ ਤੁਸੀਂ ਤੁਹਾਡਾ
ਛੇ ਵਜੇ ਦੀ ਛੇ ਵਜੇ ਦੀ ਗੱਡੀ,
ਮੇਰਾ ਸਮਾਨ ਲੈਣ ਗਿਆ, ਜ਼ਿਮੀਦਾਰ ਬੰਦੇ ਆ ਜੀ ਅਸੀਂ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਛੇ ਵਜੇ ਦੀ ਇੱਥੇ ਗੱਡੀ ਖੜੀ ਆ ਭਾਜੀ, ਕਿੰਨੇ ਪਰੇਸ਼ਾਨ ਹੋ ਰਹੇ ਆ ਲੋਕ।
ਲੋਕਲ ਰਹਿੰਦੇ ਹੋ, ਬਾਹਰ ਰਹਿੰਦੇ ਹੋ?
ਨਹੀਂ, ਇੱਥੇ ਮਾਹੌਲ ਮੋਹਾਲੀ ਨਹੀਂ।
ਮੋਹਾਲੀ ਤੋਂ।
ਨਹੀਂ, ਤੁਹਾਨੂੰ ਇਹ ਪਤਾ ਵੀ ਇਹ ਪਿੱਛੇ ਪਾਰਕਿੰਗ ਹੈਗੀ ਹੈ, ਫ੍ਰੀ
ਤੁਹਾਡੀ
ਇੱਕ ਜਣਾ ਪੁੱਛ ਲਓ ਪਲੀਜ਼, ਇੱਕ ਜਣਾ।
ਪਾਰਕਿੰਗ ਹੈਗੀ ਹੈ?
ਭਾਜੀ ਛੇ ਵਜੇ
ਪਾਰਕਿੰਗ ਕਿੱਥੇ, ਸਾਨੂੰ ਨਹੀਂ ਪਤਾ ਜੀ।
ਆ ਪਿੱਛੇ ਪਾਰਕਿੰਗ ਹੈਗੀ ਹੈ
ਛੇ ਵਜੇ ਦੀ ਪਿੱਛੇ ਪਾਰਕਿੰਗ ਬਣੀ।
ਅਸੀਂ ਤਾਂ ਇੱਥੇ ਲੋਕਲ ਨਹੀਂ ਹੈ ਜੀ, ਨਾ ਸਾਨੂੰ।
ਤੇ ਭਾਜੀ ਇੱਥੇ ਫਿਰ ਜਾਮ ਲਗਾਓਗੇ ਤੁਸੀਂ?
ਅਸੀਂ ਤਾਂ ਸਮਾਨ ਖਰੀਦਣ ਆਏ ਆ ਜੀ ਆਪਣਾ ਜ਼ਿਮੀਦਾਰ ਵਾਲਾ।
ਉਹ ਸਰ, ਡੇਢ ਘੰਟਾ ਡੇਢ ਘੰਟਾ ਹੋ ਗਿਆ ਸਮਾਨ ਖਰੀਦਦੇ ਹੋਏ।
ਯਾਰ ਕਿਆ ਹੈ, ਵੀਡੀਓ ਕਾਹਤੇ ਬਣਾ ਰਹੇ ਤੁਸੀਂ?
ਭਾਜੀ ਦੇਖੋ, ਗੱਲ ਹੈ ਮੇਰੀ ਪਹਿਲਾਂ ਸਰ ਜੀ, ਦੇਖੋ, ਚਲਾਨ ਤਾਂ ਜੋ ਹੋਏਗਾ, ਜਿਹਦੇ ਨਾਲ ਪਬਲਿਕ ਹੈਰਾਨ ਹੋਈ ਹੈ।
ਚਲਾਨ ਕਰਨਾ ਕਰ ਦੋ, ਕਿਆ ਉਸਮੇਂ ਮੇਰਾ। ਆ ਫਿਰ ਠੀਕ ਹੈ।
ਛੇ ਵਜੇ ਤੁਸੀਂ ਆਏ ਹੋ, ਤੁਹਾਨੂੰ ਨਹੀਂ ਪਤਾ ਵੀ ਇੱਥੇ ਤੁਹਾਨੂੰ ਨਹੀਂ ਨਹੀਂ ਫਿਰ ਕਿਸੇ ਨੂੰ ਪੁੱਛ ਲਓ ਸਰ ਤੁਸੀਂ।
ਨਹੀਂ, ਸਾਨੂੰ ਪਾਰਕਿੰਗ ਦਾ ਨਹੀਂ ਪਤਾ ਵੀਰ ਜੀ। ਕਿਸ ਨੂੰ ਪੁੱਛੀਏ, ਦੱਸੋ?
ਜਿਹਨੂੰ ਮਰਜ਼ੀ ਪੁੱਛੋ,
ਤੇ ਫਿਰ ਤੇ ਤੁਸੀਂ ਫਿਰ ਨਹੀਂ,
ਨਹੀਂ, ਮੰਨ ਗਏ ਤੁਹਾਡੀ
ਜਿਹਨੂੰ ਮਰਜ਼ੀ ਪੁੱਛੋ।
ਫਿਰ ਵਿੱਚ ਫਿਰ ਵਿੱਚ ਕਿਉਂ ਖੜਾ ਕੇ ਗਏ?
ਗਲਤੀ ਹੈ ਸਾਡੀ, ਮੰਨ ਗਏ ਤੁਹਾਡੀ ਗਲਤੀ, ਮੈਂ ਸਾਡੀ ਗਲਤੀ ਹੈ, ਪਰ ਕਮ ਸੇ ਕਮ ਪਤਾ ਹੋਊਗਾ ਮੈਨੂੰ ਪਾਰਕਿੰਗ ਪਾਰਕਿੰਗ ਲਾਉਂਗਾ ਨਾ।
ਤੁਸੀਂ ਵਿੱਚ ਖੜਾ ਕੇ ਪਬਲਿਕ ਤੰਗ ਹੋਈ ਹੈ। ਸਰ, ਕਿਹਨੇ ਪੁੱਛਣਾ? ਅਸੀਂ ਤਾਂ ਨਹੀਂ ਪੁੱਛਣਾ, ਤੁਸੀਂ ਪੁੱਛੋਗੇ ਨਾ, ਗੱਡੀ ਤੁਹਾਡੀ ਹੈ।
ਮੰਨ ਕੇ ਤੁਹਾਡੀ ਬਾਤ ਜੀ, ਤੁਸੀਂ ਐ ਨਾ ਕਰੋ ਹੁਣ, ਤੁਸੀਂ ਚਲੋ ਕਰ ਲਓ ਵੀ ਇਹ ਟਾਈਮ ਬੰਨਿਆ ਹੋਇਆ ਜੀ
ਫਿਰ
ਸਰ, ਪੇਪਰ ਵਗੈਰਾ ਪੂਰੇ ਇਹਨਾਂ ਦੇ?
ਛੇ ਵਜੇ ਮੈਂ ਕਹਿੰਦਾ ਮੈਨੂੰ ਮੈਨੂੰ ਅੱਧਾ ਘੰਟਾ ਹੋਈ ਇੱਥੇ, ਅੱਧੇ ਘੰਟੇ ਦਾ ਜੀ।
ਇਹ ਸਾਢੇ ਪੰਜ ਵਜੇ ਜਾਂਦਾ ਭਾਜੀ, ਇਹ ਸਾਢੇ ਪੰਜ ਵਜੇ ਜਾਂਦਾ ਹੈ। ਚਲੋ ਅੱਧਾ ਘੰਟਾ ਵੀ ਹੋ, ਉਹ ਸਰ, ਇੱਕ ਗੱਲ ਦੱਸੋ, ਅਗਰ ਅੱਧਾ ਘੰਟਾ ਵੀ ਹੋ ਗਿਆ, ਇਹ ਕੋਈ ਪਾਰਕਿੰਗ ਥੋੜਾ ਇਹ ਤਾਂ ਇਹ ਤਾਂ ਇਹ ਤਾਂ ਨਹੀਂ ਨਹੀਂ ਇੱਕ ਭਾਈ ਜੀ, ਕਿ ਕਿਸੇ ਦੀ ਕੋਈ ਕੰਪਲੇਂਟ ਨਹੀਂ, ਸਾਡੀ ਕੰਪਲੇਂਟ ਹੈ, ਮੇਰੀ ਕੰਪਲੇਂਟ ਹੈ ਕਿ ਇਹ ਇਹ ਕਿਸੇ ਨਾ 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 ਇਹ ਕਿਸੇ ਦੀ ਕੋਈ ਕੰਪਲੇਂਟ ਨਹੀਂ ਹੈ, ਇਹ ਕਿਸੇ ਦੀ ਕੰਪਲੇਂਟ ਨਹੀਂ ਨਹੀਂ ਕਿਸੇ ਦੀ ਕੋਈ, ਮੇਰੀ ਕੰਪਲੇਂਟ ਹੈ ਜੀ।
ਇਹ ਤਾਂ ਖੜੇ ਸੀ ਪਹਿਲਾਂ ਜਦ ਤੱਕ ਬੰਦੇ ਖੜੇ ਵੀ। ਤੁਸੀਂ ਇਹ ਤੇ ਵੀ ਲਾ ਦਿਓ ਵੀ ਇਹ ਇਸ ਇਸ ਨੇ ਇਸ ਬੰਦੇ ਨੇ ਜਿਹੜਾ ਬੰਦਾ ਕੰਪਲੇਂਟ ਦੇ ਰਿਹਾ ਵੀ ਡੇਢ ਘੰਟੇ ਦੀ ਖੜੀ ਹੈ। ਨਹੀਂ, ਇਸ ਇਹ ਆਪਣੀ ਦੁਕਾਨਾਂ ਦਾ ਕਿਰਾਇਆ ਭਰ ਰਿਹਾ ਇਹ, ਦੱਸੋ ਹੈ ਜੀ। ਨਹੀਂ, ਫਿਰ ਤੁਸੀਂ ਇਹ ਬਹਿਸ ਕਰ ਰਹੇ ਹੋ ਨਾ ਫਿਰ। ਨਹੀਂ
ਮੈਂ ਅੱਧਾ ਘੰਟਾ ਗੱਡੀ ਫਸ- ਗੱਡੀ 'ਚ ਮੈਂ ਫਸਿਆ, ਇਸ ਕਰਕੇ ਕੰਪਲੇਂਟ ਦਿੱਤੀ, ਮੈਂ ਕੰਪਲੇਂਟ ਦਿੱਤੀ ਹੈ।
ਇਹਨੇ ਵੀ ਕਰ ਦਿਓ ਭਾਈ ਸਾਹਿਬ, ਸਾਰੇ ਹੀ ਕਰੋ ਨਾ।
ਇਹਦੀ ਕਿਉਂ ਕਰੀਏ? ਕਿਸ ਲਈ ਕਰੀਏ?
ਇਹ ਇਹਨਾਂ ਦੀ ਦੁਕਾਨਦਾਰੀ ਹੈ ਕੋਈ ਆ?
ਕਿਸ ਲਈ ਕਰੀਏ, ਦੱਸੋ ਤਾਂ ਅਸੀਂ।
ਇਹ ਕਿਸ ਤਰ੍ਹਾਂ ਖੜੇ ਆ ਇਹ?
ਉਹ ਕੋਈ ਟ੍ਰੈਫਿਕ ਜਾਮ ਕਰ ਰਿਹਾ? ਕੀ ਕਰ ਰਿਹਾ ਉਹ?
ਨਹੀਂ, ਹੋਰ ਕੀ ਕਰ ਰਹੇ ਇਹ?
ਉਹ ਟ੍ਰੈਫਿਕ ਜਾਮ ਕਰ ਰਿਹਾ ਬਾਈ ਜੀ।
ਉਹ ਮਤਲਬ ਉਹ ਟ੍ਰੈਫਿਕ ਸੋਲਵ ਕਰ ਰਹੇ ਹੈ ਜਿੱਥੇ ਲਗਾ ਰਹੇ, ਦੁਕਾਨ ਦਾ ਕੋਈ ਕਿਰਾਇਆ ਦਊਗਾ
ਮਨਜੀਤ ਜੀ, ਕਢਾਓ ਟ੍ਰੈਫਿਕ। ਤੂੰ ਬੋਲੀ ਕਿਉਂ ਜਾਂਦਾ
ਉਹ ਬਾਈ ਜੀ, ਇੱਕ
ਹੈ।
ਯਾਰ, ਬਹਿਸ ਕੀ ਕਰੀ ਜਾਂਦਾ ਤੂੰ?
ਗੱਲ ਦੱਸੋ, ਉਹ ਕੋਈ ਸੜਕ ਦੇ ਵਿੱਚ ਖੜਾ ਹੈ ਕਿਸੇ ਉੱਥੇ?
ਤੁਸੀਂ ਬਹਿਸ ਕਿਉਂ ਕਰ ਰਹੇ ਹੋ?
ਪ੍ਰੋਬਲਮ ਸਭ ਨੂੰ, ਅਸੀਂ ਵੀ ਚੰਡੀਗੜ੍ਹ ਰਹਿੰਦੇ, ਸਾਨੂੰ ਵੀ ਪਤਾ ਵੀ ਠੀਕ ਹੈ,
ਤੁਸੀਂ ਬਹਿਸ ਕੀ ਕਰ ਰਹੇ ਹੋ?
ਬਾਈ ਜੀ,
ਮੇਰੀ ਗਲਤੀ ਹੈ, ਮੈਂ
ਚੰਡੀਗੜ੍ਹ 'ਚ ਰਹਿੰਦੇ ਹੋ
ਅਗਰ ਚੰਡੀਗੜ੍ਹ ਰਹਿੰਦੇ ਹੋ
ਮੰਨਦਾ।
ਜੇ ਤੁਸੀਂ ਚੰਡੀਗੜ੍ਹ ਰਹਿੰਦੇ ਹੋ, ਤੁਹਾਨੂੰ ਪਤਾ ਹੀ ਨਾ ਹੁੰਦਾ ਫਿਰ ਇਹ ਰੂਲ।
ਨਾ, ਏਦਾਂ ਨਹੀਂ ਖੜੀ ਕਰਕੇ ਜਾਂਦੇ ਤੁਸੀਂ,
ਇਹ
ਹੋਰ ਵੀ ਹੈ, ਤੁਸੀਂ ਹੋਰ ਵੀ
ਏਦਾਂ ਨਹੀਂ ਖੜ ਬਾਈ
ਇਸ ਜਗ੍ਹਾ ਛੱਡ ਕੇ
ਦੇਖੋ, ਗੱਡੀਆਂ ਹੋਰ ਨਹੀਂ ਖੜੀਆਂ।
ਜੀ, ਏਦਾਂ ਨਹੀਂ ਖੜੀ ਕਰਕੇ ਜਾਂਦੇ, ਅਸੀਂ ਵੀ ਚੰਡੀਗੜ੍ਹ ਜਾਂਦੇ ਹਾਂ।
ਮੰਨ ਗਏ ਜੀ, ਮੇਰੀ ਗਲਤੀ, ਮੈਂ ਤਾਂ ਜ਼ਿਮੀਂਦਾਰ ਦਾ ਸਮਾਨ ਲੈਣ ਗਿਆ ਅੱਧਾ ਘੰਟਾ।
ਤੁਸੀਂ ਦੇਖ ਸਕਦੇ ਹੋ, ਜਿਹੜੇ ਵਾਹਨ ਚਾਲਕ ਸੀਗੇ ਉਹ ਬਹਿਸ ਕਰਦੇ ਨਜ਼ਰ ਆ ਰਹੇ ਨੇ, ਪੱਤਰਕਾਰਾਂ ਨਾਲ ਬਹਿਸ ਕਰ ਰਹੇ ਨੇ।
ਕਰੋ ਜੀ ਕਰੋ, ਬਹਿਸ ਕਰੂੰਗਾ ਜੀ, ਸਾਰਿਆਂ ਵਾਸਤੇ ਹੁੰਦੇ ਅਸੂਲ,
ਉਹ ਕਹਿੰਦੇ ਜੀ ਅਸੀਂ ਸਾਨੂੰ ਨੌਲੇਜ ਹੈ, ਅਸੀਂ ਪਾਰਕਿੰਗ ਲਾ ਕੇ ਕਹਿੰਦਾ ਕੁਝ ਨਹੀਂ ਹੋਇਆ।
ਰੂਲ ਐਂਡ ਰੈਗੂਲੇਸ਼ਨ ਸਭ ਵਾਸਤੇ ਹੁੰਦੇ, ਮੇਰੇ ਇਕੱਲੇ ਵਾਸਤੇ ਨਹੀਂ ਹੁੰਦੇ।
ਫਿਰ ਤੁਸੀਂ ਰੂ ਫਿਰ ਤੁਸੀਂ ਕਿਹੜੀ ਹਟਾਈ ਹੈ, ਦੱਸੋ?
ਹੋਰ ਗੱਡੀਆਂ ਵੀ ਹਟਾਓ, ਕਿੰਨੀਆਂ ਖੜੀਆਂ
ਕਿਹੜੀ ਨੋ ਪਾਰਕਿੰਗ ਚ ਲੱਗੀ ਹੈ?
ਯਾਰ ਐਂ ਦੱਸ, ਜੇ ਮੈਨੂੰ ਦਸ ਮਿੰਟ ਉਰੇ ਮੈਂ ਸਮਾਨ ਲੈ ਰਹੇ ਖੜੇ ਲਾਲਾ ਜੀ, ਇਹਨਾਂ ਦੇ ਸਮਾਨ ਲੈ ਰਹੇ ਕਿਆ
ਕਰੀ ਜਾਣ ਦੇ, ਕਰ ਰਹੇ ਹੁੰਦੇ।
Sir, no parking, no parking area sir, no parking area ਹੈ।
ਬੈ ਤੋਪ ਚੱਲ ਗਈ ਰੇ। ਨੋ ਬਾਕੀ ਹੋਰ ਵੀ ਗੱਡੀਆਂ ਖੜੀਆਂ ਯਾਰ,
ਦੇਖਦੇ ਆ ਕੋਈ ਨਾ, ਅੱਜ ਅੱਜ ਤੁਸੀਂ ਆ ਗਏ, ਅੱਜ ਆ ਗਏ, ਤੁਸੀਂ ਕੰਪਲੇਂਟ ਕਰਦੀ, ਤੁਸੀਂ ਰੋਜ਼ ਕਰੇ ਕਰੋ, ਫਿਰ ਕੋਈ ਵੀ ਨਹੀਂ ਖੜੀ ਕਰਨੇਗਾ
ਸਰ, ਸਾਡੀ ਡਿਊਟੀ ਹੈ, ਅਸੀਂ ਰੋਜ਼ ਕਰਦੇ ਹਾਂ, ਅਸੀਂ ਰੋਜ਼ ਕਰਦੇ ਹਾਂ, ਸਾਡਾ ਤਾਂ
ਗੱਡੀਆਂ ਤਾਂ ਰੋਜ਼ ਖੜਾ
ਸਾਡੇ ਬੰਦਿਆਂ ਵਾਸਤੇ।
ਕੰਮ ਹੈ, ਸਾਡਾ ਤਾਂ ਕੰਮ ਹੈ।
ਆ ਸਾਡੀ ਗੱਡੀ ਅੱਜ
ਬੋਲੀ ਜਾਂਦਾ ਯਾਰ।
ਉਹ ਨਹੀਂ ਖੜੀ ਗੱਡੀ, ਉਹ ਨਹੀਂ ਖੜੀ।
ਯਾਰ, ਇਹਦਾ ਨੰਬਰ ਦੇਖ ਲਓ, ਨੰਬਰ।
ਬੌਂਡ ਕਰ ਦੇਣੀ ਹੈ ਮੁੜ ਕੇ ਥਾਣੇ। ਇਹ ਦਿਮਾਗ ਦੇਖੋਗੇ ਤੁਸੀਂ, ਇਹ ਬੌਂਡ ਕਰ ਦੇਣੀ ਹੈ।
ਚਲਾਨ ਅਸੀਂ ਕਟਾ ਰਹੇ ਹਾਂ ਸਰ ਜਨਾਬ।
ਕਿਆ ਤੂੰ ਬਹਿਸ ਆਨਲਾਈਨ ਹੈ ਜੀ।
ਇਹ ਤਾਂ ਹਾਂਜੀ।
ਗੁਰਬਚਨ ਜੀ, ਕੀ ਕਹਿਣਾ ਹੈ? ਸ਼ਹਿਰ ਦੇ ਵਿੱਚ ਲੋਕ ਇਸ ਸਮੇਂ ਪਰੇਸ਼ਾਨ ਹੋ ਗਏ ਸੀ, ਇੱਕ ਗੱਡੀ ਜਿਹੜੀ ਹੈ ਨੋ ਪਾਰਕਿੰਗ ਦੇ ਵਿੱਚ ਲੱਗੀ ਹੋਈ ਸੀ, ਕੀ ਕਹਿਣਾ ਚਾਹੋਗੇ?
ਇਹਦੇ ਨੋ ਪਾਰਕਿੰਗ।
ਮੌਕੇ ਤੇ ਤੁਸੀਂ ਪਹੁੰਚੇ ਹੋ।
ਦੇਖੋ, ਮੈਂ ਨਾ ਜੀ ਅੱਜ ਵੀ ਮੇਰੇ ਜਿਹੜੇ ਪੱਚੀ ਚਲਾਨ ਰੋਂਗ ਪਾਰਕਿੰਗ ਦੇ ਨੇ, ਜਿਹੜੇ ਕਿ ਲੋਕ ਸੜਕਾਂ ਤੇ ਖੜਾ ਕੇ ਚਲੇ ਜਾਂਦੇ ਨੇ ਤੇ ਫਿਰ ਇਹ ਵਿੱਚ ਨਹੀਂ ਹੁੰਦੇ। ਅਸੀਂ ਜਿਹੜੇ ਮੁਲਾਜ਼ਮ ਹੈ, ਸਾਡਾ ਮੁਲਾਜ਼ਮ ਇਹਨਾਂ ਦੀ ਭਾਲ ਕਰ ਰਿਹਾ ਸੀ, ਇਹ ਨਹੀਂ ਮਿਲੇ। ਫਿਰ ਅਸੀਂ ਇਹਨਾਂ ਦਾ ਜਿਹੜੇ ਈ ਚਲਾਨ ਮਸ਼ੀਨ ਦੇ ਵਿੱਚ ਇਹਨਾਂ ਦਾ ਨੰਬਰ ਪਾਇਆ। ਨੰਬਰ ਪਾਉਣ ਉਪਰੰਤ ਇਹਨਾਂ ਨੂੰ ਅਸੀਂ ਫੋਨ ਕੀਤਾ, ਇਹ ਆ ਗਏ। ਹੁਣ ਅਸੀਂ ਇਹਨਾਂ ਦਾ ਜੀ ਅਸੀਂ ਚਲਾਨ ਰੋਂਗ ਪਾਰਕਿੰਗ ਦਾ ਚਲਾਨ ਕਰਤਾ। ਤੇ ਅੱਗੇ ਤੋਂ ਵੀ ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ, ਜਿੰਨੇ ਵੀ ਲੋਕ ਪਿੰਡ ਤੋਂ ਆਉਂਦੇ ਨੇ, ਸ਼ਹਿਰ ਵਾਸੀ ਨੇ, ਉਹਨਾਂ ਨੂੰ ਇਹੀ ਅਪੀਲ ਕਰਦੇ ਆ ਵੀ ਦੇਖੋ, ਐਂਬੂਲੈਂਸ ਨੇ ਲੰਘਣਾ ਹੁੰਦਾ, ਜਿੱਦਾਂ ਕਿ ਸਕੂਲੀ ਬੱਚੇ ਵੀ ਲੰਘਦੇ ਨੇ, ਹੋਰ ਵੀ ਜਿੱਦਾਂ ਏਅਰਪੋਰਟ ਤੇ ਜਾਣਾ ਹੁੰਦਾ। ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਹੈ ਕਿ ਸ਼ਾਰਟ ਸਰਕਟ ਨਾਲ ਜੇ ਕਈ ਜਗ੍ਹਾ ਤੇ ਅੱਗ ਲੱਗ ਜਾਂਦੀ ਹੈ ਤੇ ਉਹ ਫਾਇਰ ਬ੍ਰਿਗੇਡ ਨੂੰ ਵੀ ਲੰਘਣਾ ਹੁੰਦਾ। ਇਸ ਕਰਕੇ ਜਿਹੜੇ ਸਾਡੇ ਨਾਲ ਹੀ ਸਾਹਮਣੇ ਬੈਕ ਸਾਈਡ ਤੇ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਫਰੀ ਹੈ, ਤਾਂ ਉਸ ਪਾਰਕਿੰਗ 'ਚ ਆਪਣੇ ਵਹੀਕਲ ਖੜੇ ਕਰਕੇ ਇਹ ਜਿਹੜਾ ਆਪਣਾ ਕੋਈ ਸਮਾਨ ਲੈਣਾ ਜਾਂ ਬਾਜ਼ਾਰ ਦੇ ਵਿੱਚ ਕੋਈ ਸ਼ੋਪਿੰਗ ਕਰਨੀ ਆ, ਤਾਂ ਹੀ ਉੱਥੇ ਖੜਾ ਕਰਕੇ ਜਾਣ ਪਾਰਕਿੰਗ 'ਚ। ਜੇਕਰ ਸਾਨੂੰ ਕੋਈ ਵੀ ਸੜਕਾਂ ਦੇ ਉੱਤੇ ਖੜਾ ਵਹੀਕਲ ਮਿਲ ਗਿਆ, ਅਸੀਂ ਉਹਦੀ ਫੋਟੋ ਕਲਿੱਕ ਕਰਕੇ ਆ ਈ ਚਲਾਨ ਮਸ਼ੀਨ ਦੇ ਰਾਹੀਂ ਅਸੀਂ ਉਹਦਾ ਚਲਾਨ ਪਾ ਦਾਂਗੇ ਤੇ ਉਹਨਾਂ ਦੇ ਮੋਬਾਈਲ ਨੰਬਰ ਤੇ ਚਲਾ ਜਾਏਗਾ। ਤਾਂ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਚਲਾਨ ਕਰੀਏ ਜਾਂ ਕਿਸੇ ਨੂੰ ਪਰੇਸ਼ਾਨ ਕਰੀਏ, ਪਰ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਵੀ ਸਾਨੂੰ ਆਦੇਸ਼ ਨੇ, ਐਸਪੀ ਟ੍ਰੈਫਿਕ ਕਿਸ਼ਨ ਕੁਮਾਰ ਪੈਂਥੇ ਜੀ ਦੇ, ਆਸ਼ੂ ਰਾਮ ਜੀ ਦੇ ਵੀ, ਲੋਕਾਂ ਨੂੰ ਜੇ ਸੜਕਾਂ ਤੋਂ ਅਵੇਅਰਨੈਸ ਕਰੋ। ਅਸੀਂ ਇਹਨਾਂ ਨੂੰ ਬਾਰ-ਬਾਰ ਕੈਂਪ ਲਗਾ ਕੇ ਅਵੇਅਰਨੈਸ ਵੀ ਕਰਦੇ ਹਾਂ ਔਰ ਇਹਨਾਂ ਨੂੰ ਇਹ ਦੱਸਦੇ ਵੀ ਆ ਵੀ ਭਾਈ ਤੁਸੀਂ ਸੜਕਾਂ ਤੇ ਨਹੀਂ ਕਰਨਾ, ਤਾਂ ਜੋ ਲੋਕਾਂ ਨੂੰ ਆਹ ਜਿਹੜੀ ਟ੍ਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ ਕਿਸੇ ਤਰ੍ਹਾਂ ਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।